ਤਰਨ ਤਾਰਨ 'ਚ ਮਿਲੀ ਕਰਾਰੀ ਹਾਰ ਤੋਂ ਬਾਅਦ ਰਾਜਾ ਵੜਿੰਗ ਦਾ ਪਹਿਲਾ ਬਿਆਨ ਸਾਹਮਣੇ ਆਇਆ। ਰਾਜਾ ਵੜਿੰਗ ਕਹਿੰਦੇ ਕਿ 2027 ਦੇ ਵਿੱਚ ਅਸੀਂ ਵਾਪਸ ਆਵਾਂਗੇ। ਰਾਜਾ ਵੜਿੰਗ ਨੇ ਤਰਨ ਤਾਰਨ 'ਚ ਮਿਲੀ ਕਰਾਰੀ ਹਾਰ, ਇੱਥੋਂ ਤੱਕ ਕਿ ਉਹਨਾਂ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਆਪਣੀ ਪਹਿਲੀ ਸਟੇਟਮੈਂਟ ਦਿੱਤੀ ਹੈ, ਪਹਿਲਾ ਬਿਆਨ ਦਿੱਤਾ ਹੈ। ਕੀ ਕਹਿੰਦੇ ਨੇ ਰਾਜਾ ਵੜਿੰਗ, ਤੁਹਾਨੂੰ ਉਹ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਤਰਨ ਤਾਰਨ ਦੀ ਜਿਮਨੀ ਚੋਣ ਇੱਕ ਤਰ੍ਹਾਂ ਨਾਲ ਸਿਆਸੀ ਪਾਰਟੀਆਂ ਦੇ ਲਈ ਕਰੋ ਜਾਂ ਮਰੋ ਦੀ ਸੀ। ਕਾਂਗਰਸ ਖੁਦ ਇਸ ਨੂੰ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਕਰਾਰ ਦਿੰਦੀ ਰਹੀ ਹੈ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਹੋਣ ਪ੍ਰਤਾਪ ਸਿੰਘ ਬਾਜਵਾ। ਪਰ ਕਾਂਗਰਸ ਦੇ ਨਾਲ ਜੋ ਬੀਤੀ ਹੈ, ਕਾਂਗਰਸ ਦੀ ਜੋ ਹਾਰ ਹੋਈ ਹੈ, ਕਾਂਗਰਸ ਦਾ ਉਮੀਦਵਾਰ ਕਰਨਬੀਰ ਸਿੰਘ ਬੁਰਜ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੇ। ਉਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਹੈ ਕਿ ਕਾਂਗਰਸੀ ਸਫਾ ਦੇ ਅੰਦਰ ਤਰਥੱਲੀ ਤਾਂ ਮਚਣੀ ਸੀ। ਇਸੇ ਤਰਥੱਲੀ ਮਚੀ ਦੇ ਦਰਮਿਆਨ ਰਾਜਾ ਵੜਿੰਗ ਮੈਦਾਨ 'ਚ ਆਏ। ਰਾਜਾ ਵੜਿੰਗ ਨੇ ਬਿਆਨ ਦਿੱਤਾ ਹੈ, ਉਹਨਾਂ ਦਾ ਬਿਆਨ ਆਇਆ ਪਹਿਲਾਂ ਕਿ ਤਰਨ ਤਾਰਨ ਦੀ ਜਿਮਨੀ ਚੋਣ ਅਸੀਂ ਤਕੜੇ ਹੋ ਕੇ ਲੜੀ ਹੈ, ਐਸੀ ਕੋਈ ਗੱਲ ਨਹੀਂ, ਹਾਰ ਜਿੱਤ ਚੱਲਦੀ ਰਹਿੰਦੀ ਹੈ, ਅਸੀਂ ਮਜ਼ਬੂਤੀ ਨਾਲ ਵਾਪਸ ਆਵਾਂਗੇ, ਅਸੀਂ 2027 ਚ ਵਾਪਸ ਆਵਾਂਗੇ। ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ। ਰਾਜਾ ਵੜਿੰਗ ਕੀ ਕਹਿੰਦੇ ਆ, ਮੈਂ ਤੁਹਾਨੂੰ ਉਹ ਦੱਸਦਾ। ਦਰਅਸਲ ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਇਹ ਬਿਆਨ ਸਾਂਝਾ ਕੀਤਾ। ਉਹਨਾਂ ਕਿਹਾ ਕਿ ਅਸੀਂ ਤਰਨ ਤਾਰਨ ਉਪਚੋਣ ਵਿੱਚ ਲੋਕਾਂ ਦੇ ਫੈਸਲੇ ਨੂੰ ਨਿਮਰਤਾ ਨਾਲ ਸਵੀਕਾਰ ਕਰਦੇ ਹਾਂ। ਮੈਂ ਆਪਣੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਨੇ ਇਮਾਨਦਾਰੀ ਅਤੇ ਹਿੰਮਤ ਨਾਲ ਲੜਾਈ ਲੜੀ। ਜਿੱਤ ਅਤੇ ਹਾਰ ਰਾਜਨੀਤੀ ਦਾ ਹਿੱਸਾ ਹੈ, ਕਦੇ ਤੁਸੀਂ ਜਿੱਤਦੇ ਹੋ, ਕਦੇ ਤੁਸੀਂ ਨਹੀਂ ਜਿੱਤਦੇ, ਪਰ ਇੱਕ ਨਤੀਜਾ ਸਾਡਾ ਧਿਆਨ ਨਹੀਂ ਬਦਲਦਾ। ਅਸੀਂ 2027 ਵਿੱਚ ਵੱਡੀ ਲੜਾਈ ਲਈ ਤਿਆਰੀ ਕਰ ਰਹੇ ਹਾਂ ਅਤੇ ਸਾਨੂੰ ਇਸ ਬਾਰੇ ਪੂਰਨ ਭਰੋਸਾ ਹੈ। ਇਹ ਹਾਰ ਸਾਨੂੰ ਨਹੀਂ ਰੋਕੇਗੀ, ਇਹ ਸਾਨੂੰ ਸਿਰਫ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕਰੇਗੀ। ਅਸੀਂ ਮਜ਼ਬੂਤੀ ਨਾਲ ਵਾਪਸ ਆਵਾਂਗੇ, ਲੋਕਾਂ ਦੇ ਸਾਥ ਨਾਲ, ਪੰਜਾਬ ਦੇ ਲੋਕਾਂ ਦੇ ਲਈ। ਇਹ ਗੱਲ ਰਾਜਾ ਵੜਿੰਗ ਨੇ ਕਹੀ। ਮਜ਼ਬੂਤੀ ਨਾਲ ਵਾਪਸ ਆਉਣਾ ਜਾਂ ਨਹੀਂ ਆਉਣਾ, ਇਹ ਤਾਂ ਪੰਜਾਬ ਦੇ ਲੋਕ ਫੈਸਲਾ ਕਰਨਗੇ। ਇਹ ਤਾਂ ਸਮੇਂ ਦੇ ਗਰਭ ਦੇ ਅੰਦਰ ਹੈ ਕਿ ਕੀ ਵਾਪਰਨਾ ਹੈ 2027 ਦੇ ਵਿੱਚ। ਕਾਂਗਰਸੀਆਂ ਨੇ ਹੁਣੇ ਆਪਣੀਆਂ ਸੋਸ਼ਲ ਮੀਡੀਆ ਡੀਪੀਸ ਨੇ ਜਿਹੜੀਆਂ, ਜਿਨ੍ਹਾਂ ਨੂੰ ਡਿਸਪਲੇ ਪਿਕਚਰਸ ਕਿਹਾ ਜਾਂਦਾ ਹੈ, ਉਹਨਾਂ ਦੇ ਉੱਤੇ ਮਿਸ਼ਨ 2027 ਵਾਲੀਆਂ ਫੋਟੋਆਂ ਚਿਪਕਾ ਲਈਆਂ ਨੇ। ਕੀ ਫੋਟੋਆਂ ਚਿਪਕਾਉਣ ਦੇ ਨਾਲ ਕਾਂਗਰਸ ਵਾਪਸ ਆ ਜਾਏਗੀ? ਕੀ ਤਰਨ ਤਾਰਨ ਦੀ ਚੋਣ ਦੇ ਵਿੱਚ ਉਮੀਦਵਾਰ ਦੀ ਚੋਣ ਆਮ ਆਦਮੀ, ਮਾਫ ਕਰਨਾ, ਕਾਂਗਰਸ ਦੇ ਲਈ ਵੱਡੀ ਚੁਣੌਤੀ ਨਹੀਂ ਸੀ? ਕੀ ਕਾਂਗਰਸੀਆਂ ਨੇ ਇਸ ਚੋਣ ਨੂੰ ਬਹੁਤ ਲਾਈਟ ਲਿਆ ਸੀ? ਵੱਡੇ ਸਵਾਲ ਨੇ। ਕਾਂਗਰਸ ਦੇ ਦੋ ਵੱਡੇ ਆਗੂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੀ ਜਿੱਦ ਕਾਂਗਰਸ ਨੂੰ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਜ਼ਮਾਨਤ ਜ਼ਬਤ ਕਰਾਉਣ ਵੱਲ ਲੈ ਗਈ। ਇਹ ਸਾਰੇ ਸਵਾਲ ਨੇ। ਰਾਜਾ ਜੀ, ਲੋਕ ਤੁਹਾਨੂੰ ਵਾਪਸ ਲੈ ਆਉਣ, ਚੰਗੀ ਗੱਲ ਹੈ। ਲੋਕਾਂ ਦਾ ਵਾਪਸ ਲੈ ਕੇ ਆਉਣਾ ਨਹੀਂ ਆਉਣਾ, ਇਹ ਤਾਂ ਲੋਕਾਂ ਨੇ ਦੇਖਣਾ ਕਿ ਉਹਨਾਂ ਨੂੰ ਉਹਨਾਂ ਦੇ ਭਵਿੱਖ ਦੇ ਲਈ ਕੀ ਚੰਗਾ ਲੱਗਦਾ ਹੈ, ਕੀ ਮਾੜਾ ਲੱਗਦਾ ਹੈ। ਪਰ ਸਵਾਲ ਇਹ ਹੈ ਕਿ ਤੁਹਾਡੀ ਰਣਨੀਤੀ, ਤੁਹਾਡੀ ਚੋਣ ਪ੍ਰਕਿਰਿਆ ਨੂੰ ਚਲਾਉਣ ਦੀ ਕੁਸ਼ਲਤਾ ਤੁਹਾਡਾ, ਤੁਸੀਂ ਇੱਕ ਨਹੀਂ ਇਕੱਲੀ ਤਰਨ ਤਾਰਨ ਨਹੀਂ ਹਾਰੇ, ਤੁਹਾਡੀ ਧਰਮ ਪਤਨੀ ਖੁਦ ਵਿਧਾਨ ਸਭਾ ਦੀ ਉਪ ਚੋਣ ਹਾਰ ਗਏ, ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਹਾਰ ਗਏ, ਤੁਸੀਂ ਚੱਬੇਵਾਲ ਹਾਰ ਗਏ, ਬਰਨਾਲਾ ਅਪਵਾਦ ਹੈ, ਉਹਦੇ ਪਿੱਛੇ ਕਈ ਸਿਆਸੀ ਕੜੀਆਂ ਨੇ, ਜਦੋਂ ਉਹਨਾਂ ਨੂੰ ਖੋਲ ਕੇ ਕਈ ਵਾਰ ਤੁਹਾਨੂੰ ਦੱਸਿਆ ਵੀ ਗਿਆ ਤਾਂ ਉਹਦੇ ਵਿੱਚ ਬਹੁਤ ਕੁਝ ਹੈ। ਤੁਸੀਂ ਹੁਣ ਤਰਨ ਤਾਰਨ ਵੀ ਹਾਰ ਗਏ, ਲੁਧਿਆਣਾ ਪੱਛਮੀ ਤੁਹਾਡੀ ਲੜਾਈ ਦੇ ਕਾਰਨ, ਜਾਣੀ ਕਿ ਇਹਦੇ ਵਿੱਚ ਤੁਸੀਂ ਕਸੂਰਵਾਰ ਨਹੀਂ, ਤੁਹਾਡੇ ਦੋਵੇਂ ਧੜੇ ਕਸੂਰਵਾਰ ਨੇ, ਤੁਸੀਂ ਉਹ ਹਾਰ ਗਏ। ਜਲੰਧਰ ਪੱਛਮੀ ਤੁਸੀਂ ਉਹ ਹਾਰ ਗਏ। ਕਿੰਨੀਆਂ ਤੁਸੀਂ ਵਿਧਾਨ ਸਭਾ ਦੀਆਂ ਉਪ ਚੋਣਾਂ ਹਾਰ ਚੁੱਕੇ ਹੋ ਤੇ ਤੁਸੀਂ ਹਾਲੇ ਵੀ ਦਾਅਵਾ ਕਰਦੇ ਹੋ ਕਿ 2027 ਦੇ ਵਿੱਚ ਤੁਸੀਂ ਕਮਬੈਕ ਕਰੋਗੇ, ਤਾਂ ਇਹ ਇੱਕ ਵੱਡਾ ਸਵਾਲ ਹੈ ਤੁਹਾਡੀ ਲੀਡਰਸ਼ਿਪ ਦੀ, ਸਮੁੱਚੀ ਲੀਡਰਸ਼ਿਪ ਦੀ ਕੁਸ਼ਲਤਾ ਤੇ ਰਣਨੀਤੀ ਬਣਾਉਣ ਤੇ, ਜਾਂ ਫਿਰ ਕਹਿ ਲਈਏ ਕਿ ਉਮੀਦਵਾਰ ਦੀ ਚੋਣ ਤੋਂ ਲੈ ਕੇ ਤੁਸੀਂ ਜਿਸ ਪ੍ਰਕਾਰ ਤਰਨ ਤਾਰਨ ਚੋਣ ਲੜੀ ਤੇ ਅਖੀਰਲੇ ਸਮੇਂ 'ਚ ਤੁਸੀਂ ਸਰੈਂਡਰ ਕਰ ਗਏ, ਇਹ ਸਾਰੇ ਸਵਾਲ ਨੇ ਜਿਹੜੇ ਅੱਗੇ ਖੜੇ ਨੇ। ਤੇ ਤੁਹਾਡੇ ਵਰਕਰ ਵੀ ਇਸ ਬਾਰੇ ਸੋਚਦੇ ਹੋਣਗੇ ਕਿ ਪ੍ਰਧਾਨ ਜੀ ਦਾਅਵਾ ਵੱਡਾ ਕਰੀ ਜਾਂਦੇ ਆ, ਮਾਮਲਾ ਕੁਝ ਹੋਰ ਹੈ। ਖੈਰ, ਕਾਂਗਰਸੀਆਂ ਦੀ ਲੜਾਈ ਹੋਵੇ, ਕਾਂਗਰਸੀਆਂ ਦਾ ਆਪਸ ਦੇ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ ਕੰਮ ਹੋਵੇ, ਇਹ ਵੀ ਨਾਲ ਨਾਲ ਚੱਲਦਾ ਹੈ। ਦੇਖਦੇ ਆ ਕਿ ਕਾਂਗਰਸੀ ਰਾਜਾ ਵੜਿੰਗ ਦੇ ਦਾਅਵੇ ਦੇ ਮੁਤਾਬਕ ਵਾਪਸ ਆਉਂਦੇ ਆ ਜਾਂ ਨਹੀਂ।